ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਕਾਂਗਰਸ ਪਾਰਟੀ ਦਾ ਖਾਸ ਬੰਦਾ ਜੇਲ੍ਹ ਤੋਂ ਬਾਹਰ ਆ ਗਿਆ। ਬਾਹਰ ਆਉਂਦੇ ਸਾਰ ਹੀ ਸਾਬਕਾ ਮੰਤਰੀ ਨੇ ਪਾਰਟੀ ਲਈ ਵੱਡਾ ਐਲਾਨ ਵੀ ਕਰ ਦਿੱਤਾ ਹੈ। ਨਾਲੇ ਦੱਸਿਆ ਕਿ ਜੇਲ੍ਹ ਦੇ ਵਿੱਚ ਰਹਿ ਕੇ ਉਸ ਨੂੰ ਪਤਾ ਲੱਗ ਗਿਆ ਕਿ ਉਸਦੇ ਆਪਣੇ ਕੌਣ ਨੇ ਤੇ ਪਰਾਏ ਕੌਣ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ, ਜੋ ਕਿ ਜੇਲ੍ਹ ਤੋਂ ਬਾਹਰ ਆ ਗਏ ਨੇ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਪਾਰਟੀ ਦੇ ਲਈ ਚੋਣ ਪ੍ਰਚਾਰ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਜੇਲ੍ਹ ਦੇ ਅੰਦਰ ਵੀ ਕਾਂਗਰਸ ਪਾਰਟੀ ਦੀਆਂ ਹੀ ਗੱਲਾਂ ਹੁੰਦੀਆਂ ਨੇ। ਧਰਮਸੋਤ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਜਾ ਕੇ ਹੀ ਪਤਾ ਲੱਗਿਆ ਕਿ ਆਪਣੇ ਕੌਣ ਨੇ ਤੇ ਪਰਾਏ ਕੌਣ ਨੇ।
ਦੇਸ਼ ਦੀ ਕਾਨੂੰਨ ਦੇ ਮੁਤਾਬਕ ਜੁਡੀਸ਼ਰੀ ਨੇ ਜੋ ਕੀਤਾ ਸੋਚ ਸਮਝ ਕੇ ਕੀਤਾ। ਜੁਡੀਸ਼ਰੀ ਤੇ ਪਹਿਲਾਂ ਵੀ ਯਕੀਨ ਸੀ ਸਾਡਾ, ਹੁਣ ਵੀ ਯਕੀਨ ਆ, ਫੇਰ ਵੀ ਯਕੀਨ ਰਹੇਗਾ।
ਕਿਸ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਮਾਨਯੋਗ ਅਦਾਲਤ ਵੱਲੋਂ ਤੁਹਾਨੂੰ ਰਾਹਤ ਦਿੱਤੀ ਗਈ ਹੈ ਚੋਣ ਪ੍ਰਚਾਰ ਕਰਨ ਦੇ ਲਈ?
ਦੇਖੋ, ਮੈਂ ਤਾਂ ਕੀ ਕਰਨਾ, ਦੇਖੋ ਸਾਥੀ ਆਏ ਖੜੇ ਨੇ ਸਾਰੇ, ਮੇਰੀ ਵੀ ਚੋਣ ਇਹੀ ਲੜਦੇ ਸੀ ਤੇ ਆਹ ਵੀ ਚੋਣ ਇਹੀ ਲੜਨਗੇ। ਬਾਕੀ ਜੇਲ੍ਹ ਤੋਂ ਲੈ ਕੇ ਜਿੰਨੇ ਜੇਲ੍ਹ 'ਚ ਬੰਦੇ, ਕੋਈ ਯੂਪੀ ਦਾ, ਕੋਈ ਕਿਤੋਂ ਦਾ, ਮੈਂ ਤਾਂ ਇਹ ਪੁੱਛਿਆ ਵੀ ਐਤਕੀ ਹਾਲਾਤ ਕੀ ਨੇ? ਹਾਲਾਤ ਕਹਿੰਦੇ ਇਹੀ ਨੇ, ਗੁੱਡ ਇੰਡੀਆ। ਗੁੱਡ ਇੰਡੀਆ ਦਾ ਮਤਲਬ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਗੱਲ ਇਹ ਹੈ, ਔਖੇ ਸੌਖੇ ਟਾਈਮ 'ਚ ਹੀ ਵਰਕਰਾਂ ਦਾ, ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਪਤਾ ਲੱਗਦਾ। ਜਦੋਂ ਨਾਲ ਹੁੰਦੇ ਆ, ਚਲਦੀਆਂ 'ਚ ਸਾਰੇ ਹੀ ਨਾਲ ਚੱਲਦੇ ਹੁੰਦੇ ਨੇ। ਮੈਂ ਜੇਲ੍ਹ 'ਚ ਬੈਠਾ ਹੀ ਅੰਦਰ ਹੀ ਦੇਖ ਰਿਹਾ ਸੀ, ਰੋਜ਼ ਅਖਬਾਰ ਪੜ੍ਹਦਾ ਸੀ, ਜਿੰਨੇ ਬਾਕੀ ਹਲਕਿਆਂ 'ਚ ਕੰਮ ਉਦੋਂ ਵੱਧ ਮੈਂ ਜੇਲ੍ਹ 'ਚ ਬੈਠਾ ਵਾਂ। ਮੇਰੇ ਭਰਾ ਸਾਰੇ ਵਰਕਰ ਨਹੀਂ, ਸਾਰੇ ਐਮਐਲਏ ਮੰਤਰੀ ਨੇ, ਇਹਨਾਂ ਨੇ ਸਭ ਪੰਜਾਬ 'ਚੋਂ ਇੱਕ ਨੰਬਰ ਤੇ ਕੰਪੇਨ ਆਪਣੇ ਆਪ ਚਲਾਈ ਹੋਵੇ। ਇਸ ਤੋਂ ਵੱਡਾ ਮੈਂ ਖੁਸ਼ਕਿਸਮਤ ਹੋ ਨਹੀਂ ਸਕਦਾ ਜਿਹਨੂੰ ਐਡੇ ਵੱਡੇ ਸਾਥੀ ਮੈਂ ਨਾਲ ਨਾ ਵੀ ਹੋਵਾਂ, ਮੇਰੀ ਗੈਰ ਹਾਜ਼ਰੀ ਜਿੱਡਾ ਵੱਡਾ ਕੰਮ ਸਾਂਭੀ ਫਿਰਦੇ।
ਜ਼ਿਕਰਯੋਗ ਹੈ ਕਿ ਸਾਧੂ ਸਿੰਘ ਧਰਮਸੋਤ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਸੰਬੰਧੀ ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। 3.5 ਮਹੀਨੇ ਬੀਤ ਜਾਣ ਬਾਅਦ ਜੇਲ੍ਹ ਤੋਂ ਅੰਤਰਿਮ ਜ਼ਮਾਨਤ ਤੇ ਬਾਹਰ ਆਏ ਨੇ। ਸਾਧੂ ਸਿੰਘ ਧਰਮਸੋਤ ਆਮਦਨ ਤੋਂ ਵੱਧ ਸੰਪਤੀ ਮਾਮਲੇ ਦੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ। ਧਰਮਸੋਤ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਮਾਨਯੋਗ ਹਾਈ ਕੋਰਟ ਦੇ ਵੱਲੋਂ 5 ਜੂਨ ਤੱਕ ਜ਼ਮਾਨਤ ਦਿੱਤੀ ਗਈ ਹੈ ਅਤੇ ਸਾਧੂ ਸਿੰਘ ਧਰਮਸੋਤ ਦੁਬਾਰਾ 6 ਜੂਨ ਨੂੰ ਜੇਲ੍ਹ ਦੇ ਵਿੱਚ ਸਰੈਂਡਰ ਕਰਨਗੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।